ਮੱਘਰ ਮਾਹੀ ਸੋਹੰਦੀਆਂ, ਹਰ ਪਿਰ ਸੰਗ ਬੈਠੜੀਆ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆ। ਮੱਘਰ ਮਾਹੀ ਸੋਹੰਦੀਆਂ, ਹਰ ਪਿਰ ਸੰਗ ਬੈਠੜੀਆ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆ। ਤਨ ਮਨ ਮਉ ਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਸਾਧ ਜਨਾ ਤੇ ਬਾਹਰੀ, ਸੇ ਰਹਿਨ ਅਕੇਲੜੀਆ। ਤਿਨ ਦੁਖ ਨ ਕਬਹੂੰ ਉਤਰੈ, ਸੇ ਜਮ ਕੈ ਵਸ ਪੜੀਆ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆ। ਮੱਘਰ ਪ੍ਰਭ ਆਰਾਧਨਾ, ਬਹੁੜ ਨ ਜਨਮੜੀਆ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆ। ਮੱਘਰ ਪ੍ਰਭ ਆਰਾਧਨਾ, ਬਹੁੜ ਨ ਜਨਮੜੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦੀਨ ਦੁਨੀਆ ਦੇ ਵਾਲੀ, ਹਾਲਤ ਪਲਤ ਦੇ ਰੱਖਿਅਕ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਪਵਿੱਤਰ ਬਾਰਗਾਹ ਅੰਦਰ ਸੁਭਾਏਮਾਨ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਪ ਬੜੇ ਪਿਆਰ ਸਤਿਕਾਰ ਸਹਿਤ ਗੁਰਚਰਨਾਂ ਵਿੱਚ ਬਿਰਾਜਮਾਨ ਹੋ। ਸਤਿਗੁਰਾਂ ਦੇ ਦਰਸ਼ਨ ਪਰਸਦਿਆਂ ਹੋਇਆਂ ਪਵਿੱਤਰ ਬਾਣੀ ਦਾ ਹਰ ਜਸ ਸਰਵਣ ਕਰ ਰਹੇ ਹੋ।
ਅੱਜ ਨਵਾਂ ਮਹੀਨਾ ਚੜ੍ਹਿਆ, ਸੰਗਰਾਂਦ ਦਾ ਪਾਵਨ ਦਿਹਾੜਾ, ਮੱਘਰ ਮਹੀਨੇ ਦੀ ਆਰੰਭਤਾ ਹੋ ਰਹੀ ਹੈ। ਗੁਰੂ ਅਰਜਨ ਦੇਵ ਜੀ ਨੇ 12 ਮਾਹ ਦੀ ਪਵਿੱਤਰ ਬਾਣੀ ਅੰਦਰ ਇਸ ਮਹੀਨੇ ਰਾਹੀਂ ਸਾਨੂੰ ਇੱਕ ਉਪਦੇਸ਼ ਦੇਣਾ ਕੀਤਾ ਹੈ। ਉਹ ਉਪਦੇਸ਼ ਜੋ ਸਾਡੇ ਸੰਸਾਰਿਕ ਜੀਵਨ ਅੰਦਰ ਵੀ ਤੇ ਸਾਡੇ ਰੂਹਾਨੀਅਤ ਜੀਵਨ ਅੰਦਰ ਵੀ ਲਾਭਦਾਇਕ ਹੈ। ਹਰ ਮਹੀਨਾ ਗੁਰੂ ਸਾਹਿਬ ਜੀ ਦਾ ਉਪਦੇਸ਼ ਹੀ ਹੈ, ਕਿਉਂਕਿ ਮਹਾਰਾਜ ਚਾਹੁੰਦੇ ਆ ਵੀ ਜਿਵੇਂ ਕਿਵੇਂ ਕਰਕੇ ਨਾ ਤੂੰ ਗੁਰੂ ਨਾਲ ਜੁੜ ਜਾਵੇਂ, ਤੇਰਾ ਟਿਕਾ, ਤੇਰੀ ਇਕਾਗਰਤਾ, ਤੇਰੇ ਮਨ ਦੀ ਸਥਿਰਤਾ ਬਣ ਸਕੇ। ਅੱਜ ਅਸੀਂ ਜਿਹੜਾ ਮਹੀਨਾ ਚੜ੍ਹਿਆ ਉਹਦਾ ਪਾਠ ਕੀਤਾ ਜੀ, ਮੱਘਰ ਦਾ ਮਹੀਨਾ। ਹੁਣ ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਬਚਨ ਨੂੰ ਆਪਾਂ ਵਿਚਾਰਾਂਗੇ। ਤੁਸੀਂ ਜਿੰਨੇ ਵੀ ਗੁਰਮੁਖ ਪਿਆਰੇ ਜੁੜੇ ਹੋ, ਆਓ ਇਸ ਅੰਮ੍ਰਿਤ ਬਚਨ ਦੀ ਆਪਾਂ ਵਿਚਾਰ ਕਰ ਸਕੀਏ। 135 ਅੰਗ ਤੇ ਇਹ ਪਾਵਨ ਸ਼ਬਦ ਦਰਜ ਹੈ। ਧੰਨ ਗੁਰੂ ਅਰਜਨ ਦੇਵ ਜੀ ਅੰਗ ਸੰਗ ਸਹਾਈ ਹੋਣ। ਕੁਝ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਕਰਿਓ ਪ੍ਰਵਾਨ ਤੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਕਿਰਪਾ ਕਰਦੇ ਆ। ਕੱਤਕ ਦਾ ਮਹੀਨਾ ਲੰਘ ਕੇ ਗਿਆ ਤੇ ਕੱਤਕ ਦੇ ਮਹੀਨੇ 'ਚ ਮਹਾਰਾਜ ਨੇ ਆਖਿਆ ਸੀ, ਕੱਤਕ ਹੋਵੇ ਸਾਧ ਸੰਗ ਬਿਨਸਹਿ ਸਭੇ ਸੋਚ। ਕੱਤਕ ਦੇ ਮਹੀਨੇ 'ਚ ਜਿਹੜੇ ਗੁਰਮੁਖਾਂ ਦੀ ਸਤ ਸੰਗਤ ਵਿੱਚ ਬੈਠਦੇ ਆ, ਉਹਨਾਂ ਦੇ ਜੀਵਨ ਦੀਆਂ ਸਾਰੀਆਂ ਚਿੰਤਾਵਾਂ, ਸ਼ੰਕੇ ਮਿਟ ਜਾਂਦੇ ਨੇ। ਭਾਵ ਸਤ ਸੰਗਤ ਦੀ ਮਹਾਨਤਾ। ਤੇ ਜਦੋਂ ਅੱਜ ਮੱਘਰ ਦਾ ਮਹੀਨਾ ਚੜ੍ਹਿਆ, ਮਹਾਰਾਜ ਕਹਿੰਦੇ ਆ, ਮੱਘਰ ਮਾਹੇ ਸੋਹੰਦੀਆਂ ਹਰ ਪਿਰ ਸੰਗ ਬੈਠੜੀਆ। ਇਸ ਮੱਘਰ ਦੇ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਸੋਹਣੀਆਂ ਲੱਗਦੀਆਂ ਨੇ, ਉਹ ਜੀਵ ਇਸਤਰੀਆਂ ਸ਼ੋਭਦੀਆਂ ਨੇ ਜਿਹੜੀਆਂ ਆਪਣੇ ਪਤੀ ਪਰਮਾਤਮਾ ਦੇ ਕੋਲ ਬੈਠੀਆਂ ਹੋਣ। ਸਿੱਧੇ ਜਿਹੇ ਅਰਥ ਕੀਤੇ ਮੈਂ ਇਸ ਪੰਕਤੀ ਦੇ ਕਿ ਮੱਘਰ ਮਾਹੇ, ਮਾਹੇ ਦਾ ਅਰਥ ਮਹੀਨਾ, ਇਸ ਮਾਹ ਵਿੱਚ ਮੱਘਰ ਮਾਹੇ ਸੁਹੰਦੀਆਂ, ਸੁਹੰਦੀਆਂ ਦਾ ਅਰਥ ਹੈ ਸ਼ੋਭਦੀਆਂ ਨੇ, ਸੋਹਣੀਆਂ ਲੱਗਦੀਆਂ ਨੇ। ਹਰ ਪਿਰ ਸੰਗ, ਪਿਰ ਦਾ ਅਰਥ ਪਤੀ ਹੈ, ਪ੍ਰਮਾਤਮਾ। ਬੈਠੜੀਆ ਦਾ ਅਰਥ ਹੈ ਜੋ ਆਪਣੇ ਪਤੀ ਪਰਮਾਤਮਾ ਕੋਲ ਬੈਠਦੀਆਂ ਨੇ। ਮੱਘਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆ। ਤੇ ਮਹਾਰਾਜ ਫਿਰ ਅੱਗੇ ਕਹਿੰਦੇ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਜਿਹੜੀਆਂ ਜੀਵ ਇਸਤਰੀਆਂ ਆਪਣੇ ਪਤੀ ਕੋਲ ਬੈਠੀਆਂ, ਕਹਿ ਦਿੱਤਾ ਉਹ ਇੰਨੀਆਂ ਕੁ ਸੋਹਣੀਆਂ ਲੱਗਦੀਆਂ ਨੇ, ਉਹਨਾਂ ਦੀ ਸ਼ੋਭਾ ਬਿਆਨ ਨਹੀਂ ਕੀਤੀ ਜਾ ਸਕਦੀ ਕਿ ਉਹ ਆਪਣੇ ਪਤੀ ਕੋਲ ਬੈਠੀਆਂ ਕਿੰਨੀਆਂ ਕੁ ਫੱਬਦੀਆਂ ਨੇ, ਕਿੰਨੀਆਂ ਕੁ ਜੱਚਦੀਆਂ ਨੇ, ਕਿੰਨੀਆਂ ਕੁ ਸੁੰਦਰ ਲੱਗਦੀਆਂ ਨੇ, ਜਿਨ੍ਹਾਂ ਨੂੰ ਪਤੀ ਪਰਮਾਤਮਾ ਨੇ ਆਪਣੇ ਨਾਲ ਮਿਲਾ ਲਿਆ ਹੋਵੇ ਤੇ ਆਪਣੇ ਕੋਲ ਬਿਠਾ ਲਿਆ ਹੋਵੇ। ਹੁਣ ਇੱਥੇ ਜੀਵ ਇਸਤਰੀ ਅਸੀਂ ਸਾਰੀਆਂ ਵਾਂ, ਪਤੀ ਪਰਮਾਤਮਾ ਸਾਡਾ ਇੱਕ ਹੈ। ਹੁਣ ਅਸੀਂ ਕਿਸ ਕੈਟੇਗਰੀ ਚ ਆਉਂਦੇ? ਅਸੀਂ ਉਸ ਪਤੀ ਪਰਮਾਤਮਾ ਦੇ ਕੋਲ ਬੈਠਣ ਵਾਲਿਆਂ ਦੀ ਕੈਟੇਗਰੀ ਵਿੱਚ ਹਾਂ ਜਾਂ ਉਸ ਪਰਮਾਤਮਾ ਤੋਂ ਦੂਰ ਰਹਿਣ ਵਾਲਿਆਂ ਦੀ ਕੈਟੇਗਰੀ 'ਚ? ਇਹ ਫੈਸਲਾ ਹਰ ਬੰਦਾ ਆਪ ਖੁਦ ਕਰੇਗਾ ਨਾ। ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਵੀ ਤੂੰ ਐਵੇਂ ਹੈ, ਤੂੰ ਐਵੇਂ ਹੈ। ਹਰ ਬੰਦਾ ਆਪਣੇ ਆਪ ਨੂੰ ਚੰਗਾ ਜਾਣਦਾ ਹੁੰਦਾ, ਕਿਉਂਕਿ ਜਿੰਨਾ ਵਧੀਆ, ਜਿੰਨਾ ਸੋਹਣਾ, ਜਿੰਨਾ ਜ਼ਿਆਦਾ ਬੰਦਾ ਆਪਣੇ ਆਪ ਨੂੰ ਜਾਣਦਾ, ਓਨਾ ਉਹਨੂੰ ਕੋਈ ਜਾਣ ਹੀ ਨਹੀਂ ਸਕਦਾ। ਯਾਦ ਰੱਖਿਓ, ਅਸੀਂ ਕਹਿ ਦਿੰਦੇ ਹਾਂ ਨਾ ਵੀ ਇਸ ਬੰਦੇ ਨੂੰ ਤੇ ਮੈਂ ਚੰਗੀ ਤਰ੍ਹਾਂ ਜਾਣਦਾ, ਇਸ ਬੰਦੇ ਨੂੰ ਮੇਰੇ ਤੋਂ ਵੱਧ ਕੋਈ ਜਾਣ ਨਹੀਂ ਸਕਦਾ। ਗਲਤ ਹੈ, ਨਹੀਂ, ਕੋਈ ਨਹੀਂ ਜਾਣ ਸਕਦਾ। ਮੈਨੂੰ ਨਹੀਂ ਤੁਸੀਂ ਜਾਣ ਸਕਦੇ, ਜਿੰਨਾ ਖੁਦ ਮੈਂ ਆਪਣੇ ਆਪ ਨੂੰ ਜਾਣਦਾ ਮੈਂ ਹੀ ਜਾਣ ਸਕਦਾ। ਜਿੰਨਾ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ ਤੁਸੀਂ ਜਾਣ ਸਕਦੇ ਹੋ। ਕੋਈ ਕਿੰਨਾ ਵੀ ਸਾਡੇ ਕੋਲ ਕਿਉਂ ਨਾ ਹੋਵੇ, ਯਾਦ ਰੱਖਿਓ, ਕੋਈ ਕਿੰਨਾ ਵੀ ਸਾਡਾ ਨਿਕਟਵਰਤੀ ਹੋਵੇ ਨਾ, ਸਾਡਾ ਹਮਸਫਰ ਹੋਵੇ, ਸਾਡਾ ਜੀਵਨ ਸਾਥੀ ਹੋਵੇ, ਸਾਡਾ ਭੈਣ ਭਰਾ ਹੋਵੇ, ਮੇਰੀ ਮਾਂ ਹੋਵੇ, ਮੇਰਾ ਪਿਤਾ ਹੋਵੇ, ਫਿਰ ਵੀ ਉਹ ਮੈਨੂੰ ਪੂਰੀ ਤਰ੍ਹਾਂ ਨਹੀਂ ਜਾਣ ਸਕਦੇ ਜਿੰਨਾ ਮੈਂ ਆਪਣੇ ਆਪ ਨੂੰ ਜਾਣਦਾ। ਕਿਉਂਕਿ ਬਹੁਤ ਕੁਝ ਹੁੰਦਾ ਹੈ ਜੋ ਸਿਰਫ ਮੈਨੂੰ ਇਕੱਲੇ ਨੂੰ ਪਤਾ ਹੈ, ਹੋਰ ਕਿਸੇ ਨੂੰ ਪਤਾ ਹੀ ਨਹੀਂ ਉਹਦੇ ਬਾਰੇ। ਇਸ ਕਰਕੇ ਮਹਾਰਾਜ ਕਹਿਣ ਲੱਗਿਆ, ਇਹ ਫੈਸਲਾ ਤੂੰ ਆਪਣੇ ਆਪ ਨਾਲ ਕਰਨਾ ਹੈ, ਆਪਣੇ ਆਪ ਨੂੰ ਸਵਾਲ ਕਰਨਾ ਤੂੰ ਕਿ ਤੂੰ ਕਿਸ ਕੈਟੇਗਰੀ ਚ ਆਉਣਾ ਹੈ। ਪਰਮਾਤਮਾ ਦੇ ਕੋਲ ਬੈਠਣ ਵਾਲਿਆਂ ਦੀ, ਜਿਹੜੇ ਸੋਹਣੇ ਲੱਗਦੇ ਆ, ਸ਼ੋਭਦੇ ਆ, ਕਿ ਉਹ ਜਿਹੜੇ ਪਰਮਾਤਮਾ ਦੇ ਕੋਲ ਬੈਠ ਕੇ ਖੁਸ਼ ਹੀ ਨਹੀਂ ਹੁੰਦੇ, ਜਿਹੜੇ ਕਦੀ ਰੱਬ ਕੋਲ ਬੈਠੇ ਹੀ ਨਹੀਂ। ਪਰ ਸ਼ੋਭਾ ਤੇ ਉਹਨਾਂ ਦੀ ਹੈ, ਵਡਿਆਈ ਤੇ ਉਹਨਾਂ ਦੀ ਹੈ, ਸੋਹਣੇ ਤੇ ਉਹ ਲੱਗਦੇ ਆ ਜਿਹੜੇ ਗੁਰੂ ਕੋਲ ਬੈਠਦੇ ਨੇ। ਹੁਣ ਗੁਰੂ ਕੋਲ ਬੈਠਣ ਦਾ ਮਤਲਬ ਕੀ ਹੈ? ਇਹਦਾ ਮਤਲਬ ਬੜਾ ਡੂੰਘਾ ਹੈ। ਇੱਕ ਤੇ ਰੋਜ਼ ਗੁਰੂ ਕੋਲ ਆ ਕੇ ਬੈਠਦੇ ਆ ਨਾ, ਸਵੇਰੇ ਵੀ ਆਉਂਦੇ ਆ, ਸ਼ਾਮ ਨੂੰ ਵੀ ਆਉਂਦੇ। ਉਹ ਕਹਿ ਸਕਦੇ ਵੀ ਅਸੀਂ ਤੇ ਗੁਰੂ ਜੀ ਦੇ ਕੋਲ ਬੈਠਦੇ ਆ, ਅਸੀਂ ਤੇ ਬਿਲਕੁਲ ਲਾਗੇ ਰਹੇ, ਰੋਜ਼ ਆਈਦਾ ਗੁਰੂ ਘਰ, ਚੰਗੀ ਗੱਲ ਹੈ, ਵਧੀਆ ਹੈ। ਤੇ ਜਿਹੜੇ ਬੰਦੇ ਗੁਰੂ ਘਰ ਰੋਜ਼ ਨਹੀਂ ਆਉਂਦੇ, ਕਦੀ ਗੁਰੂ ਘਰ ਆ ਕੇ ਨਾ ਮੱਥਾ ਟੇਕਦੇ ਆ, ਨਾ ਅਰਦਾਸ ਕਰਦੇ ਆ, ਨਾ ਸੇਵਾ ਕਰਦੇ ਆ, ਨਾ ਕਦੀ ਨਹੀਂ ਆਉਂਦੇ, ਉਹ ਸਪਸ਼ਟ ਹੈ ਵੀ ਇਹ ਕਦੀ ਗੁਰੂ ਘਰ ਆਏ ਨਹੀਂ, ਕਦੇ ਕਿਸੇ ਵੀ ਧਾਰਮਿਕ ਸਥਾਨ ਤੇ ਨਾ ਨਹੀਂ ਗਏ। ਪਰ ਕਈ ਵਾਰ ਇਹ ਹੁੰਦਾ ਹੈ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਦੇ ਵੀ ਕਈ ਵਾਰ ਜਿਹੜੇ ਬੰਦੇ ਹਾਜ਼ਰ ਨੇ ਉਹ ਗੈਰ ਹਾਜ਼ਰ ਹੁੰਦੇ ਆ, ਤੇ ਜਿਹੜੇ ਗੈਰ ਹਾਜ਼ਰ ਨੇ ਉਹ ਹਾਜ਼ਰ ਹੁੰਦੇ ਆ। ਇਹ ਵੀ ਹੁੰਦਾ ਹੈ ਨਾ। ਹੁਣ ਇੱਥੇ ਗੱਲ ਅੰਦਰ ਦੀ ਹੈ, ਇੱਥੇ ਗੱਲ ਅੰਦਰ ਦੀ ਹੈ। ਕਈ, ਚਲੋ ਅਸੀਂ ਜੇ ਦੁਨਿਆਵੀ ਰਿਸ਼ਤਿਆਂ ਦੀ ਗੱਲ ਕਰੀਏ, ਕਈ ਰਿਸ਼ਤੇ ਸਾਡੇ ਇੰਜ ਲੱਗਦੇ ਵੀ ਸਾਡੇ ਸਕੇ ਨੇ, ਸਾਡੇ ਭੈਣ ਭਰਾ ਹਨਾ, ਸਾਡੇ ਮਿੱਤਰ ਵੀ ਸਾਡੇ ਨਾਲ ਨੇ, ਪਰ ਕਈ ਬੰਦੇ ਤੁਹਾਡੇ ਨਾਲ ਰਹਿ ਕੇ ਵੀ ਤੁਹਾਡੇ ਤੋਂ ਦੂਰ ਨੇ। ਤੇ ਕਈ ਬੰਦੇ ਸਰੀਰ ਕਰਕੇ ਚਾਹੇ ਤੁਹਾਡੇ ਤੋਂ ਦੂਰ ਹੋਣ, ਪਰ ਉਹ ਦਿਲ ਕਰਕੇ, ਰੂਹ ਕਰਕੇ ਹਮੇਸ਼ਾ ਤੁਹਾਡੇ ਕੋਲ ਰਹਿੰਦੇ। ਇਹ ਹੁੰਦਾ ਹੈ ਨਾ। ਕਈ ਵਾਰ ਇੱਕ ਛੱਤ ਦੇ ਹੇਠਾਂ ਰਹਿਣ ਵਾਲਿਆਂ ਬੰਦਿਆਂ ਦੀ ਕਦੀ ਨਹੀਂ ਬਣਦੀ, ਤੇ ਕਈ ਵਾਰ ਦੂਰ ਰਹਿਣ ਵਾਲੇ ਬੰਦਿਆਂ ਨਾਲ ਸਾਡੀ ਬਹੁਤ ਬਣਦੀ ਹੈ। ਇਹੀ ਬਿਲਕੁਲ ਸਤਿਗੁਰੂ ਜੀ ਦੇ ਦਰ ਤੇ ਹੈ। ਅਸਲ ਵਿੱਚ ਗੁਰੂ ਸੱਚੇ ਪਾਤਸ਼ਾਹ ਨੇ ਆਖਿਆ, ਤੂੰ ਮੇਰੇ ਨਾਲ ਸੁਰਤ ਕਰਕੇ ਜੁੜਨਾ ਹੈ, ਤੂੰ ਮੇਰੇ ਨਾਲ ਰੂਹ ਕਰਕੇ ਜੁੜਨਾ ਹੈ, ਤੂੰ ਮੇਰੇ ਨਾਲ ਆਤਮਾ ਕਰਕੇ ਜੁੜਨਾ ਹੈ। ਜਿਹੜਾ ਇਹ ਸ਼ਬਦ ਹੈ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਹੁਣ ਇਹ ਸ਼ਬਦ ਇੱਕ ਅਹਿਸਾਸ ਹੈ। ਜਿਹੜੇ ਬੰਦੇ ਸੁਰਤ ਕਰਕੇ ਗੁਰੂ ਨਾਲ ਜੁੜੇ ਹੋਏ ਆ, ਉਹ ਹਮੇਸ਼ਾ ਕਹਿੰਦੇ ਅਸੀਂ ਇਕੱਲੇ ਨਹੀਂ ਆ। ਤੇ ਜੇ ਉਹ ਕਹਿੰਦੇ ਅਸੀਂ ਇਕੱਲੇ ਨਹੀਂ ਆ, ਤੇ ਗੁਰੂ ਵੀ ਕਹਿੰਦਾ ਬਾਈ ਇਹ ਹਮੇਸ਼ਾ ਮੇਰੇ ਨਾਲ ਰਹਿੰਦੇ ਆ, ਮੇਰੇ ਕੋਲ ਨੇ ਤੇ ਹਮੇਸ਼ਾ ਮੇਰੇ ਤੋਂ ਦੂਰ ਕਦੀ ਗਏ ਨਹੀਂ। ਹੁਣ ਅਸੀਂ ਕਵਾਂਗੇ ਵੀ ਨਾ ਤੇ ਸਾਨੂੰ ਗੁਰੂ ਦਿਸਦਾ ਪਿਆ, ਕਿੱਥੇ ਤੇਰੇ ਨਾਲ?
ਉਹਨੂੰ ਪਤਾ ਹੈ ਵੀ ਮੇਰੇ ਨਾਲ ਮੇਰਾ ਸਤਿਗੁਰੂ ਹੈ, ਕਿਉਂਕਿ ਉਹਦੀ ਸੁਰਤ, ਉਹਦੀ ਲਿਵ, ਉਹਦਾ ਧਿਆਨ ਇੰਨਾ ਕੁ ਗੁਰੂ ਕੇ ਸ਼ਬਦ ਨਾਲ ਅਭੇਦ ਹੋਇਆ ਪਿਆ, ਉਹਨੂੰ ਇੰਜ ਲੱਗਦਾ ਵੀ ਉਹ ਮੇਰੇ ਨਾਲ। ਉਹ ਫਿਰ ਕਹਿੰਦਾ, ਜੈ ਜੈ ਪੇਖੋ ਤਹ ਹਜੂਰ, ਦੂਰ ਕਤਹੋ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ। ਤੇ ਅਸਲ ਵਿੱਚ ਆਹ ਚੀਜ਼ ਹੋਣੀ ਚਾਹੀਦੀ, ਤੇ ਇਹ ਚੀਜ਼ ਉਦੋਂ ਹੋਏਗੀ ਜਦੋਂ ਤੁਸੀਂ ਆਪਣੇ ਮਨ ਕਰਕੇ, ਆਪਣੀ ਸੁਰਤ ਕਰਕੇ ਸ਼ਬਦ ਨਾਲ ਜੁੜੋਗੇ। ਇਸ ਕਰਕੇ ਮਹਾਰਾਜ ਕਹਿੰਦੇ ਆ, ਉਹਨਾਂ ਦੀ ਸ਼ੋਭਾ ਪਈ ਬਿਆਨ ਨਹੀਂ ਕੀਤੀ ਜਾ ਸਕਦੀ ਜਿਹੜੇ ਮੱਘਰ ਦੇ ਮਹੀਨੇ ਵਿੱਚ ਸਤਿਗੁਰੂ ਜੀ ਦੇ ਕੋਲ ਬੈਠਦੇ, ਉਹਨਾਂ ਦੇ ਕਿੰਨੀ ਕੁ ਵਡਿਆਈ ਕਰਾਂ। ਫਿਰ ਅੱਗੇ ਕਹਿੰਦੇ ਆ, ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਤੇ ਰੱਬ ਆਪ ਮਿਲਾਵੇ ਆਪਣੇ ਨਾਲ ਤਾਂ ਗੱਲ ਬਣਦੀ ਹੈ ਜੀ। ਮੈਂ ਕਹੀ ਜਾਵਾਂ ਕਿ ਮੈਂ ਗੁਰੂ ਨਾਲ ਮਿਲਿਆ ਹੋਇਆ, ਮੈਂ ਰੱਬ ਨਾਲ ਮਿਲਿਆ ਹੋਇਆ, ਇੱਕ ਮਿੱਕ ਨਾ, ਮੇਰੇ ਕਹਿਣਾ ਥੋੜਾ ਬਣਨਾ, ਮੈਂ ਤੇ ਬੜਾ ਝੂਠਾ ਬੰਦਾ, ਮੈਂ ਤਾਂ ਵੀ ਦੁਨੀਆ ਨੂੰ ਗੱਪ ਛੱਡੀ ਜਾਂਦਾ ਵੀ ਮੇਰੀ ਤੇ ਬੜੀ ਸੁਰਤ ਜੁੜੀ ਹੈ ਜੀ, ਮੈਂ ਤੇ ਆਹ ਕਰ ਦਿਆਂ, ਉਹ ਕਰ ਦਿਆਂ ਨਾ, ਇਹ ਬੜੇ ਨੇ ਦੁਨੀਆ ਵਿੱਚ। ਅਸਲ ਵਿੱਚ ਉਦਣ ਆਨੰਦ ਆਉਂਦਾ ਜਿੱਦਣ ਗੁਰੂ ਕਵੇ ਵੀ ਹਾਂ ਇਹਨੂੰ ਮੈਂ ਆਪਣੇ ਨਾਲ ਮਿਲਾ ਲਿਆ। ਮਿਲਾਉਣਾ ਗੁਰੂ ਨੇ, ਮੇਰੇ ਕੋਲ ਤਾਕਤ ਨਹੀਂ ਮੈਂ ਮਿਲ ਸਕਾਂ ਨਾ। ਗੁਰੂ ਮੇਰੇ ਕੋਲ ਇੰਨਾ ਮੈਂ ਕਰ ਸਕਦਾ, ਉਹਨੇ ਮੈਨੂੰ ਮੱਤ ਦਿੱਤੀ, ਬੁੱਧ ਦਿੱਤੀ, ਮੈਂ ਉਹਦਾ ਨਾਮ ਜਪ ਸਕਦਾ, ਮੈਂ ਚੰਗੇ ਗੁਣਾਂ ਨੂੰ ਧਾਰਨ ਕਰ ਸਕਦਾ, ਮੈਂ ਉਹਦੇ ਬਚਨਾਂ ਨੂੰ ਕਮਾ ਸਕਦਾ, ਪਰ ਮਿਲਾਉਣਾ ਉਹਨੇ ਖੁਦ ਆਪ ਹੈ। ਜਿੱਦਣ ਉਹਦੀ ਕਿਰਪਾ ਹੋ ਗਈ ਨਾ ਜੀ, ਉਦਣ ਉਹਨੇ ਸਾਡੀ ਬਾਂਹ ਫੜ ਕੇ ਆਪਣੇ ਕੋਲ ਬਿਠਾ ਲੈਣਾ। ਇਸ ਕਰਕੇ ਇਹ ਅਰਦਾਸ ਹਰ ਪਲ ਹੋਣੀ ਚਾਹੀਦੀ ਹੈ ਗੁਰੂ ਜੀ ਦੇ ਚਰਨਾਂ 'ਚ ਕਿ ਮਾਲਕ ਜੀ ਤੁਸੀਂ ਸਾਨੂੰ ਆਪਣੇ ਨਾਲ ਮਿਲਾਉਣਾ। ਫਿਰ ਮਹਾਰਾਜ ਕਹਿੰਦੇ ਉਸ ਬੰਦੇ ਦਾ ਤਨ ਅਤੇ ਮਨ, ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਜਿਹੜਾ ਗੁਰੂ ਜੀ ਦੇ ਕੋਲ ਬੈਠਾ, ਜਿਹੜਾ ਜਿਹਦੀ ਸ਼ੋਭਾ ਬਹੁਤ ਹੈ, ਜੋ ਸੋਹਣੀ ਲੱਗਦੀ ਹੈ ਜੀਵ ਇਸਤਰੀ ਨਾ ਜੀ, ਉਹਦਾ ਤਨ ਵੀ ਰੰਗਿਆ ਪਿਆ ਪ੍ਰੇਮ ਨਾਲ, ਉਹਦਾ ਮਨ ਵੀ ਰੰਗਿਆ ਪਿਆ, ਰੋਮ ਰੋਮ ਪਰਮਾਤਮਾ ਦੇ ਪਿਆਰ ਵਿੱਚ ਖਿੜਿਆ ਪਿਆ। ਇਹ ਸਮਝ ਲਓ, ਇਹ ਜਿਹੜਾ ਮਹਾਰਾਜ ਬਚਨ ਕਹਿੰਦੇ ਵੀ ਨਾਨਕ ਭਗਤਾਂ ਸਦਾ ਵਿਗਾਸ, ਹਨਾ, ਉਹਦੇ ਅੰਦਰ ਵਿਗਾਸ ਹੈ। ਵਿਗਾਸ ਦਾ ਅਰਥ ਹੁੰਦਾ ਖੇੜਾ। ਉਹਦੇ ਅੰਦਰ ਇੰਨਾ ਕੁ ਖੇੜਾ ਹੈ, ਕੋਈ ਦੁੱਖ ਆਵੇ, ਕੋਈ ਤਕਲੀਫ ਆਵੇ, ਉਹਦਾ ਚਿਹਰਾ ਮੁਰਝਾਉਂਦਾ ਨਹੀਂ ਹੈ, ਉਹ ਫੁੱਲ ਵਾਂਗ ਖਿੜਿਆ ਰਹਿੰਦਾ ਹਮੇਸ਼ਾ।
ਫੁੱਲ ਹਮੇਸ਼ਾ ਖਿੜਿਆ ਰਹਿੰਦਾ ਹੈ। ਹਨੇਰੀ ਆਵੇ, ਝੱਖੜ ਆਵੇ, ਜਿੰਨਾ ਚਿਰ ਤੱਕ ਉਹ ਟਾਹਣੀ ਨਾਲੋਂ ਟੁੱਟਦਾ ਨਹੀਂ, ਓਨਾ ਚਿਰ ਉਹ ਖਿੜਿਆ ਹੀ ਰਹੇਗਾ। ਹਾਂ, ਜਦੋਂ ਟਾਹਣੀ ਨਾਲੋਂ ਟੁੱਟ ਜਾਏਗਾ, ਨਾਲੋਂ ਨਾਲ ਮੁਰਝਾ ਜਾਂਦਾ ਹੈ। ਭਗਤ ਜਿੰਨਾ ਚਿਰ ਗੁਰੂ ਕੇ ਸ਼ਬਦ ਨਾਲ ਜੁੜੇ ਹੋਏ ਨੇ, ਓਨਾ ਚਿਰ ਹਮੇਸ਼ਾ ਖੇੜੇ ਵਿੱਚ ਰਹਿੰਦੇ ਆ, ਉਹ ਯਾਦ ਰੱਖਿਓ, ਹਮੇਸ਼ਾ ਖੇੜੇ 'ਚ। ਸਤਿਗੁਰੂ ਜੀ ਇਹ ਬਸੰਤ ਰਾਗ ਵਿੱਚ ਕਹਿੰਦੇ ਆ ਨਾ ਕਿ ਜਿਨ੍ਹਾਂ ਹਿਰਦਿਆਂ ਅੰਦਰ ਸ਼ਬਦ ਟਿਕ ਗਿਆ ਗੁਰੂ ਕਾ, ਜਿਹੜੀਆਂ ਜੀਵ ਇਸਤਰੀਆਂ ਆਪਣੇ ਪਤੀ ਦਾ ਸੰਗ ਪ੍ਰਾਪਤ ਕਰ ਗਈਆਂ, ਉਹ ਹਮੇਸ਼ਾ ਖੇੜੇ ਵਿੱਚ ਨੇ। ਆ ਬਚਨ, ਨਾਨਕ ਤਿਨਾ ਬਸੰਤ ਹੈ। ਬਸੰਤ ਦਾ ਅਰਥ ਹੁੰਦਾ ਖੇੜਾ, ਹਰਿਆਵਲ, ਸੁੰਦਰਤਾ। ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ। ਜਿਨ੍ਹਾਂ ਦੇ ਹਿਰਦੇ ਵਿੱਚ ਉਹਨਾਂ ਦਾ ਪਤੀ ਪਰਮਾਤਮਾ ਵਸ ਗਿਆ, ਉਹਨਾਂ ਦੇ ਜੀਵਨ 'ਚ ਹਮੇਸ਼ਾ ਬਸੰਤ, ਕਦੀ ਪਤਝੜ ਆਉਂਦੀ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਆ, ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆ। ਉਹ ਆਪਣੀਆਂ ਸਹੇਲੀਆਂ ਦੇ ਨਾਲ ਬੈਠਦੀਆਂ ਨੇ। ਹੁਣ ਸਹੇਲੀਆਂ ਕਿਹੜੀਆਂ ਨੇ ਉਹਨਾਂ ਦੀਆਂ? ਜੀਵ ਇਸਤਰੀ, ਜਿਹੜੀ ਜੀਵ ਇਸਤਰੀ ਰੱਬ ਨਾਲ ਮਿਲੀ ਹੋਈ ਹੈ ਨਾ ਜੀ, ਜੋ ਆਪਣੇ ਪਤੀ ਕੋਲ ਬੈਠਦੀ ਹੈ, ਉਹਦੀਆਂ ਸਹੇਲੀਆਂ ਗੁਰਮੁਖ ਹੀ ਹੁੰਦੀਆਂ ਨੇ। ਉਹਦੀਆਂ ਸਹੇਲੀਆਂ ਉਹੀ ਬਣਨਗੀਆਂ ਜਿਹੜੀਆਂ ਉਹਦੇ ਵਾਂਗ ਪਤੀ ਪਰਮਾਤਮਾ ਦਾ ਪਿਆਰ ਮਾਣਦੀਆਂ ਨੇ। ਯਾਦ ਰੱਖਿਓ, ਗੁਰਮੁਖ ਦੇ ਮਿੱਤਰ ਗੁਰਮੁਖ ਹੀ ਹੋਣਗੇ, ਚੋਰ ਦੇ ਯਾਰ ਚੋਰ ਹੀ ਹੋਣਗੇ। ਉਹਦੀ ਯਾਰੀ ਚੋਰਾਂ ਨਾਲ ਹੈ, ਕਿਉਂਕਿ ਉਹਨੇ ਸੋਚ ਮਿਲਦੀ ਹੈ, ਕੰਮ ਮਿਲਦਾ ਹੈ। ਗੁਰਮੁਖ ਸੰਤ ਦੀ ਯਾਰੀ ਸੰਤ ਨਾਲ ਹੁੰਦੀ ਹੈ, ਚੇਤੇ ਰੱਖਿਓ। ਸੰਤ ਦੇ ਪ੍ਰਾਹੁਣੇ ਵੀ ਸੰਤ ਹੀ ਹੁੰਦੇ ਆ। ਮਹਾਰਾਜ ਕਹਿਣ ਲੱਗੇ ਆ, ਜਿਹੜੀ ਜੀਵ ਇਸਤਰੀ ਗੁਰੂ ਜੀ ਦੇ ਕੋਲ ਬੈਠੀ ਹੈ, ਉਹ ਉਹੋ ਜਿਹੇ ਸਤਸੰਗੀਆਂ ਦੀ ਸੰਗਤ ਕਰਦੀ ਹੈ ਜਿਹੜੇ ਉਹਦੇ ਵਾਂਗ ਨਾਮ ਜਪਣ ਵਾਲੇ ਆ, ਬੰਦਗੀ ਕਰਨ ਵਾਲੇ, ਕਿਉਂਕਿ ਸੰਗਤ ਦਾ ਬੜਾ ਅਸਰ ਹੁੰਦਾ ਹੈ ਜੀ ਜੀਵਨ ਅੰਦਰ ਬਹੁਤ ਜ਼ਿਆਦਾ। ਤੁਹਾਡੀ ਸੰਗਤ ਤੋਂ ਸਾਧ ਸੰਗਤ ਜੀ ਡਿਸਾਈਡ ਕੀਤਾ ਜਾ ਸਕਦਾ ਹੈ। ਜਿਸ ਬੰਦੇ ਬਾਰੇ ਤੁਸੀਂ ਨਹੀਂ ਨਾ ਜਾਣਦੇ, ਤੁਸੀਂ ਉਹਦੀ ਸੰਗਤ ਦੇਖੋ ਬਸ, ਤੁਸੀਂ ਉਹਦਾ ਆਲਾ ਦੁਆਲਾ ਦੇਖੋ ਵੀ ਇਹਦਾ ਆਲਾ ਦੁਆਲਾ ਕਿਹੋ ਜਿਹਾ ਹੈ, ਇਸ ਬੰਦੇ ਦੀ ਬੈਠਣੀ ਉੱਠਣੀ ਕਿਹੋ ਜਿਹਿਆਂ ਦੇ ਨਾਲ ਹੈ। ਤੁਹਾਨੂੰ ਆਪਣੇ ਆਪ ਜੱਜਮੈਂਟ ਹੋ ਜਾਏਗੀ ਕਿ ਇਹ ਬੰਦਾ ਕਿਹੋ ਜਿਹਾ ਹੈ, ਕਿਉਂਕਿ ਬੰਦੇ ਦੀ ਸੰਗਤ ਹੀ ਡਿਸਾਈਡ ਕਰਦੀ ਹੈ ਵੀ ਇਹ ਬੰਦਾ ਕਿਸ ਬਿਰਤੀ ਦਾ ਹੋਏਗਾ। ਜੇ ਕੋਈ ਗੁਰਮੁਖਾਂ ਦੇ ਕੋਲ ਬੈਠਣ ਵਾਲਾ ਹੈ, ਸਿੱਧਾ ਜਿਹਾ ਵੀ ਬੰਦਾ ਧਾਰਮਿਕ ਬਿਰਤੀ ਦਾ ਹੋਏਗਾ।
ਇਹਦੀ ਬਿਰਤੀ ਬੜੀ ਸ਼ੁੱਧ ਹੋਏਗੀ ਬੰਦੇ ਦੀ। ਤੇ ਜਿਹਦਾ ਬੈਠਣਾ, ਉੱਠਣਾ, ਰਹਿਣਾ ਸਹਿਣਾ ਉਹੋ ਜਿਹੇ ਬੰਦਿਆਂ ਨਾਲ ਹੈ ਜਿਹੜੇ ਵਿਸ਼ੇ ਵਿਕਾਰਾਂ ਨਾਲ ਭਰੇ ਹੋਏ ਆ, ਤੇ ਬੰਦਾ ਕਹੇਗਾ ਵੀ ਨਹੀਂ, ਇਹ ਬੰਦਾ ਉਹੋ ਜਿਹਾ ਨਹੀਂ ਹੈ ਜੋ ਅਸੀਂ ਸੋਚਦੇ ਪਏ। ਇਸ ਕਰਕੇ ਮਹਾਰਾਜ ਕਹਿੰਦੇ ਆ, ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਹਾ। ਫਿਰ ਕਹਿੰਦਾ ਸਾਧ ਜਨਾ ਤੇ ਬਾਹਰੀ ਸੇ ਰਹਿਨ ਇਕੇਲੜੀਆਹਾ। ਜਿਹੜੇ ਗੁਰਮੁਖਾਂ ਦੀ ਸੰਗਤ ਨਹੀਂ ਕਰਦੇ ਨਾ, ਉਹ ਨਾ ਰੱਬ ਵਾਲੇ ਬਣ ਸਕਦੇ ਆ, ਨਾ ਗੁਰਮੁਖਾਂ ਦੀ ਸੰਗਤ ਵਾਲੇ, ਉਹ ਇਕੱਲੇ ਰਹਿ ਜਾਂਦੇ ਆ ਜੀ। ਫਿਰ ਉਹ ਇਕੱਲੇ ਰਹਿ ਜਾਂਦੇ ਆ। ਗੁਰਮੁਖ ਕਦੀ ਇਕੱਲਾ ਨਹੀਂ ਰਹਿੰਦਾ, ਕਿਉਂਕਿ ਇੱਕ ਤੇ ਉਹਦੇ ਨਾਲ ਗੁਰੂ ਹੈ, ਇੱਕ ਤੇ ਉਹਦੇ ਨਾਲ ਗੁਰੂ ਹਰ ਪਲ ਰਹਿੰਦਾ ਉਹਦਾ ਪਤੀ, ਦੂਜੇ ਪਾਸੇ ਉਹਦੇ ਵਾਂਗ ਨਾਮ ਜਪਣ ਵਾਲੇ ਹਮੇਸ਼ਾ ਉਹਦੇ ਨਾਲ ਹੁੰਦੇ, ਉਹ ਇਕੱਲਾ ਫੀਲ ਹੀ ਨਹੀਂ ਕਰਦਾ ਆਪਣੇ ਆਪ। ਪਰ ਜਿਹੜਾ ਮਨਮੁਖ ਹੈ, ਜਿਹਨੇ ਨਾ ਗੁਰਮੁਖਾਂ ਦੀ, ਸੰਤ ਜਨਾਂ ਦੀ, ਸਾਧੂਆਂ ਦੀ ਸੰਗਤ ਕੀਤੀ, ਨਾ ਗੁਰੂ ਵਾਲਾ ਬਣਿਆ, ਉਹ ਸੰਸਾਰ ਵਿੱਚ ਇਕੱਲਾ ਰਹਿ ਜਾਂਦਾ ਹੈ। ਸਾਧ ਜਨਾਂ ਤੇ ਬਾਹਰੀ ਸੇ ਰਹਿਨ ਇਕੇਲੜੀਆਹਾ। ਫਿਰ ਕਹਿ ਦਿੱਤਾ, ਤਿਨ ਦੁੱਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪੜੀਆਹਾ। ਉਹ ਫਿਰ ਜਮ ਦੇ ਵਸ ਵਿੱਚ ਪੈ ਜਾਂਦਾ ਹੈ ਬੰਦਾ। ਜਿਹੜਾ ਰੱਬ ਦੇ ਕੋਲ ਬੈਠੇ ਉਹ ਤੇ ਜਮਾਂ ਤੋਂ ਉੱਪਰ ਉੱਠ ਜਾਂਦਾ, ਉਹਦੇ ਲਾਗੇ ਜਮ ਆਉਂਦੇ ਨਹੀਂ, ਉਹਦੇ ਲਾਗੇ ਜਮ ਲਾਗੇ ਤੱਕ ਨਹੀਂ ਆਉਂਦੇ ਜਿਸ ਬੰਦੇ ਦੇ, ਕਿਉਂਕਿ ਉੱਥੇ ਰੱਬ ਬੈਠਾ ਨਜ਼ਰ ਆਉਂਦਾ ਹੈ। ਜਿੱਥੇ ਅਕਾਲ ਹੋਏਗਾ ਉੱਥੇ ਕਾਲ ਦੀ ਤਾਕਤ ਜ਼ੀਰੋ ਹੈ, ਯਾਦ ਰੱਖਿਓ। ਜਿੱਥੇ ਅਕਾਲ ਖੜਾ ਹੈ ਨਾ, ਉੱਥੇ ਸਾਹਮਣੇ ਕਾਲ ਮਜਬੂਰ ਹੋ ਜਾਂਦਾ, ਉਹ ਲਾਗੇ ਨਹੀਂ ਆ ਸਕਦਾ। ਤਾਂ ਹੀ ਤੇ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਆਖਿਆ ਮੇਰਾ ਖਾਲਸਾ ਅਕਾਲ ਦਾ ਉਪਾਸਕ ਹੈ। ਤਾਂ ਹੀ ਤੇ ਖਾਲਸਾ ਮੌਤ ਨੂੰ ਮਖੌਲਾਂ ਕਰਦਾ ਹੈ, ਤਾਂ ਹੀ ਕਰਦਾ ਹੈ ਨਾ ਮੌਤ ਨੂੰ ਮਖੌਲਾਂ। ਉਹ ਆਖਦੇ ਮੌਤ ਸਾਡਾ ਕੀ ਵਿਗਾੜੇਗੀ, ਅਸੀਂ ਅਕਾਲ ਨੂੰ ਜਪਣ ਵਾਲੇ ਹਾਂ, ਮੌਤ ਤੇ ਸਾਡੇ ਪੈਰਾਂ ਵਿੱਚ ਹੈ। ਤਾਂ ਹੀ ਤੇ ਖਾਲਸਾ ਮੌਤ ਨਾਲ ਖੇਡਦਾ ਹੈ। ਤਾਂ ਹੀ ਤੇ ਖਾਲਸਾ ਕਹਿੰਦਾ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ। ਤਾਂ ਹੀ ਤੋਂ ਕਹਿੰਦਾ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾ ਆਨੰਦ। ਕਿਉਂਕਿ ਉਹ ਅਕਾਲ ਨੂੰ ਜਪਣ ਵਾਲਾ, ਉਹ ਮੌਤ ਤੋਂ ਤੇ ਬਹੁਤ ਪਰੇ ਦੀ ਚੀਜ਼ ਹੈ ਖਾਲਸਾ। ਇਸ ਕਰਕੇ ਮਹਾਰਾਜ ਕਹਿੰਦੇ ਆ ਜਮ ਉੱਥੇ ਨਹੀਂ ਲਾ ਸਕਦੇ ਜਿੱਥੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ। ਪਰ ਜਿਹੜਾ ਮਨਮੁਖ ਹੈ ਉਹਦੇ ਜੀਵਨ ਵਿੱਚੋਂ ਇੱਕ ਤੇ ਦੁੱਖ ਨਹੀਂ ਮਿਟਦਾ, ਸਭ ਤੋਂ ਵੱਡਾ ਦੁੱਖ ਤੇ ਮੌਤ ਦਾ ਹੀ ਹੈ ਨਾ, ਜੰਮਣ ਤੇ ਮਰਨ ਦਾ ਹੀ। ਤਿਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਹਾ। ਜੰਮਣ ਮਰਨ ਦਾ ਦੁੱਖ ਕਦੇ ਨਹੀਂ ਉਤਰਦਾ ਉਹਦੀ ਜ਼ਿੰਦਗੀ ਚੋਂ, ਤੇ ਹਮੇਸ਼ਾ ਜਮਾਂ ਦੇ ਵਸ ਵਿੱਚ ਪਿਆ ਰਹਿੰਦਾ। ਫਿਰ ਮਹਾਰਾਜ ਕਹਿੰਦੇ, ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਹਾ। ਜਿਨ੍ਹਾਂ ਨੇ ਆਪਣੇ ਪਤੀ ਪਰਮਾਤਮਾ ਨੂੰ ਮਾਣਿਆ, ਉਹਦਾ ਸੰਗ ਕੀਤਾ, ਇਹਨਾਂ ਨੂੰ ਰਾਵਿਆ, ਤੇ ਆਖਦੇ ਹਮੇਸ਼ਾ ਨਿਤ ਸੁਚੇਤ ਖੜੇ ਨਜ਼ਰ ਆਉਂਦੇ, ਭਾਵ ਰੱਬ ਵਾਲੇ ਪਾਸੋਂ। ਉਹ ਕੋਈ ਸਮਝੌਤਾ ਨਹੀਂ ਕਰਦੇ। ਉਹ ਆਖਦੇ ਰੱਬ ਤੋਂ ਨਹੀਂ ਟੁੱਟ ਸਕਦੇ ਅਸੀਂ ਨਾ, ਸਭ ਕੁਝ ਹੋ ਸਕਦਾ ਹੈ, ਰੱਬ ਨੂੰ ਨਹੀਂ ਭੁੱਲ ਸਕਦੇ ਅਸੀਂ। ਅਸੀਂ ਜੀਣਾ ਛੱਡ ਸਕਦੇ ਹਾਂ, ਪਰ ਨਾਮ ਜਪਣਾ ਨਹੀਂ ਛੱਡਿਆ ਜਾ ਸਕਦਾ। ਮਰਨਾ ਪ੍ਰਵਾਨ ਹੈ, ਗੁਰੂ ਨੂੰ ਨਹੀਂ ਛੱਡਿਆ ਜਾ ਸਕਦਾ। ਸਭ ਕੁਝ ਕੀਤਾ ਜਾ ਸਕਦਾ, ਸਿੱਖੀ ਨੂੰ ਨਹੀਂ ਛੱਡਿਆ ਜਾ ਸਕਦਾ। ਆ ਤਿੰਨ ਗੁਰਸਿੱਖਾਂ ਦੀ ਸ਼ਹਾਦਤ ਆਉਣੀ ਹੈ, ਭਾਈ ਮਤੀ ਦਾਸ, ਸਤੀ ਦਾਸ ਹੈ ਨਾ, ਭਾਈ ਦਿਆਲਾ ਜੀ। ਉਹਨਾਂ ਆਹੀ ਗੱਲ ਕਹੀ ਨਾ, ਉਹਨਾਂ ਆਖਿਆ ਜੋ ਮਰਜ਼ੀ ਕਰਨਾ ਕਰ ਦਿਓ, ਗੁਰੂ ਤੇਗ ਬਹਾਦਰ ਤੋਂ ਬੇਮੁਖ ਨਹੀਂ ਹੋ ਸਕਦੇ ਅਸੀਂ, ਸਿੱਖੀ ਤੋਂ ਮੁਨਕਰ ਨਹੀਂ ਹੋ ਸਕਦੇ। ਪਿਆਰ ਬੜਾ ਸਾਡਾ, ਸਾਡਾ ਮਹਿਬੂਬ ਸਾਡੇ ਸਾਹਮਣੇ ਹੈ। ਅਸੀਂ ਆਪਣੇ ਮਹਿਬੂਬ ਤੋਂ ਬੇਮੁਖ ਹੋ ਜਾਈਏ, ਸਾਡੇ ਤੇ ਲਾਨਤ ਹੈ। ਅਸੀਂ ਜੀਣਾ ਛੱਡ ਦਿਆਂਗੇ, ਪਰ ਆਪਣੇ ਗੁਰੂ ਨੂੰ ਨਹੀਂ ਛੱਡਾਂਗੇ। ਸਮਝੌਤਾ ਨਹੀਂ ਕੋਈ। ਹਰ ਪਲ ਸੁਚੇਤ ਆ ਉਹ ਬੰਦੇ, ਇੱਕ ਪਲ ਦੀ ਢਿੱਲ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਨਾ। ਤਸੀਹੇ ਦਿੱਤੇ ਗਏ, ਆਰੇ ਨਾਲ ਚੀਰ ਦਿੱਤਾ ਗਿਆ, ਫਿਰ ਵੀ ਦੇਖੋ ਦੋ ਫਾੜ ਸਰੀਰ ਹੋਇਆ ਭਾਈ ਮਤੀ ਦਾਸ ਦਾ, ਪਰ ਦੋ ਸਰੀਰਾਂ ਵਿੱਚੋਂ ਵੀ ਜਪਜੀ ਸਾਹਿਬ ਦੀ ਆਵਾਜ਼ ਵੀ ਆਉਂਦੀ ਹੈ। ਇੰਨੀ ਬਾਣੀ ਰੱਤੀ ਪਈ ਹੈ ਵਿੱਚ, ਦੇਖੋ ਇੰਨੀ ਕੁ ਬਾਣੀ ਵਿੱਚ ਰੱਤੀ ਪਈ ਹੈ ਵੀ ਦੋ ਹਿੱਸੇ ਹੋ ਗਏ ਆ ਸਰੀਰ ਦੇ, ਪਰ ਜਪਜੀ ਸਾਹਿਬ ਦੀ ਆਵਾਜ਼ ਅਜੇ ਆਈ ਜਾਂਦੀ। ਭਾਈ ਸਤੀ ਦਾਸ ਨੂੰ ਰੂਹ ਵਿੱਚ ਲਪੇਟਿਆ ਜਾਂਦਾ ਹੈ, ਅੱਗ ਲਾ ਦਿੱਤੀ ਜਾਂਦੀ ਹੈ, ਉਫ ਤੱਕ ਨਹੀਂ ਆਖੀ, ਸੀ ਤੱਕ ਨਹੀਂ ਨਿਕਲੀ ਅੰਦਰੋਂ ਜੀ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ ਜਾਂਦਾ ਹੈ, ਮਜਾਲ ਹੈ ਕਿਤੇ ਉਫ ਤੱਕ ਕਹਿ ਦਿੱਤਾ ਹੋਵੇ ਹਾਏ ਮੈਨੂੰ ਦਰਦ ਹੋ ਰਿਹਾ ਹੈ, ਕਿਉਂਕਿ ਬਾਣੀ ਇੰਨਾ ਕੁ ਅੰਦਰ ਸਿਦਕ ਭਰੀ ਬੈਠੀ ਹੈ ਨਾ ਜੀ ਇਹਨਾਂ ਦੇ, ਤੇ ਸਾਹਮਣੇ ਇਹਨਾਂ ਦਾ ਮਹਿਬੂਬ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਖੜਾ ਹੈ, ਉਹ ਕਿਵੇਂ ਡੋਲਣ ਦੇ ਸਕਦਾ ਹੈ? ਇੰਜ ਲੱਗਦਾ ਜਿਵੇਂ ਤਿੰਨੇ ਸਿੱਖ ਗੁਰੂ ਤੇਗ ਬਹਾਦਰ ਜੀ ਨੂੰ ਕਹਿ ਰਹੇ ਹੋਣ। ਭਗਤ ਜੀ ਦਾ ਸ਼ਬਦ ਹੈ ਨਾ ਕਬੀਰ ਸਾਹਿਬ ਦਾ, ਕਿ ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਤੂੰ ਮਾਲਕਾ, ਤੂੰ ਸਾਨੂੰ ਡੋਲਣ ਨਹੀਂ ਦੇਣਾ, ਸਾਡਾ ਮੁਖ ਤੇਰੇ ਵੱਲ ਹੈ, ਤੇ ਜੇ ਤੇਰੇ ਵੱਲ ਮੁਖ ਹੈ ਤੂੰ ਆਪਣੇ ਆਪ ਸਾਨੂੰ ਡੋਲਣ ਤੋਂ ਬਚਾ ਲੈਣਾ। ਭਾਵ ਐਸੇ ਨੇ, ਉਹ ਹਰ ਪਲ ਸੁਚੇਤ ਰਹਿੰਦੇ ਆ। ਮਹਾਰਾਜ ਕਹਿੰਦੇ ਆ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਹਾ, ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਹਾ। ਜਿਵੇਂ ਕੋਈ ਕੀਮਤੀ ਹੀਰੇ ਮੋਤੀਆਂ ਨੂੰ ਜੜਾ ਕੇ ਗਲ ਵਿੱਚ ਹਾਰ ਬਣਾ ਕੇ ਪਾ ਲਵੇ ਨਾ, ਉਹ ਆਖਦਾ ਸੋਹਣਾ ਲੱਗਦਾ ਮੈਂ, ਮੇਰੇ ਗਲ ਵਿੱਚ ਹਾਰ ਜੱਚਦਾ ਪਿਆ। ਮਹਾਰਾਜ ਕਹਿਣ ਲੱਗੇ, ਭਗਤਾਂ ਦੇ ਗਲਾਂ ਵਿੱਚ ਹਾਰ ਪਤਾ ਕਿਹੜਾ ਹੁੰਦਾ? ਨਾਮ ਦਾ। ਉਹਨਾਂ ਨੇ ਨਾਮ ਦੇ ਕੀਮਤੀ ਰਤਨਾਂ ਨਾਲ, ਪਰਮਾਤਮਾ ਦੇ ਸ਼ੁਭ ਗੁਣਾਂ ਦੇ ਕੀਮਤੀ ਮੋਤੀਆਂ ਨਾਲ ਉਸ ਹਾਰ ਨੂੰ ਜੜਿਆ ਹੁੰਦਾ। ਤਾਂ ਆਖਿਆ ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਹਾ। ਉਹਨਾਂ ਗੁਰਮੁਖਾਂ ਦੇ ਗਲ ਵਿੱਚ ਹਾਰ ਸ਼ੋਭਦਾ ਪਰਮਾਤਮਾ ਦੇ ਸੋਹਣੇ ਸੋਹਣੇ ਗੁਣਾਂ ਦਾ। ਪਰਮਾਤਮਾ ਦਿਆਲੂ ਹੈ, ਭਗਤ ਵੀ ਦਿਆਲੂ ਦਾ ਗੁਣ ਹੁੰਦਾ, ਉਹਦੇ ਚ ਖਿਮਾ ਦਾ ਗੁਣ ਹੈ, ਖਿਮਾ ਦਾ ਰਤਨ ਜੜਿਆ ਹੋਇਆ ਹੈ। ਪਰਮਾਤਮਾ ਨਿਰਭਉ ਹੈ, ਸੰਤ ਵੀ ਨਿਰਭਉ ਹੋ ਜਾਂਦਾ ਹੈ, ਨਿਰਭਉ ਦਾ ਗੁਣ ਅੰਦਰ ਜੜਿਆ ਹੁੰਦਾ ਹੈ, ਨਾਮ ਦਾ ਰਤਨ ਸ਼ੋਭਦਾ ਹੁੰਦਾ ਹੈ। ਫਿਰ ਅਖੀਰ ਤੇ ਕਹਿੰਦੇ ਆ, ਬਚਨ ਕੀਤਾ ਸਤਿਗੁਰੂ ਜੀ ਨੇ, ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜਿਆਹਾ, ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਨੀ ਦਰ ਪੜਿਆ। ਜਿਹੜੇ ਪਰਮਾਤਮਾ ਦੀ ਸ਼ਰਨ ਵਿੱਚ ਆ ਗਏ, ਪਰਮਾਤਮਾ ਦੇ ਦਰ ਤੇ ਜਿਹੜੇ ਪਏ ਰਹੇ, ਜਿਹੜੇ ਦਰਵੇਸ਼ ਹੁੰਦੇ ਆ। ਦਰਵੇਸ਼ ਦਾ ਅਰਥ ਇਹੀ ਹੁੰਦਾ ਕਿ ਪਰਮਾਤਮਾ ਦੇ ਦਰ ਤੇ ਲਟਕਦੇ ਰਹਿਣਾ। ਉਹ ਕਹਿਣ ਲੱਗੇ ਦਰ ਨਹੀਂ ਛੱਡਿਆ ਜਾਂਦਾ ਨਾ, ਇਸ ਦਰ ਤੇ ਮੌਤ ਆਏਗੀ ਪਰ ਇਸ ਦਰ ਤੋਂ ਪਾਸੇ ਨਹੀਂ ਹੋਇਆ ਜਾਣਾ। ਉਹ ਦਰਵੇਸ਼ ਕਹਿਲਾਉਂਦੇ। ਮਹਾਰਾਜ ਕਹਿੰਦੇ ਆ, ਮੈਂ ਉਹਨਾਂ ਗੁਰਮੁਖਾਂ ਦੇ ਚਰਨਾਂ ਦੀ ਧੂੜ ਮੰਗਦਾ ਪ੍ਰਭੂ ਜੀ, ਜਿਹੜੇ ਤੁਹਾਡੀ ਸ਼ਰਨ ਵਿੱਚ ਆ ਗਏ ਤੇ ਤੁਹਾਡੇ ਦਰ ਤੇ ਹਮੇਸ਼ਾ ਪਏ ਰਹਿੰਦੇ। ਫਿਰ ਕਹਿ ਦਿੱਤਾ, ਮੱਘਰ ਦੇ ਮਹੀਨੇ ਵਿੱਚ ਜਿਨ੍ਹਾਂ ਨੇ ਪਰਮਾਤਮਾ ਜੀ ਦਾ ਨਾਮ ਅਰਾਧਿਆ, ਬਾਣੀ ਪੜ੍ਹੀ, ਨਾਮ ਜਪਿਆ, ਕਹਿ ਦਿੱਤਾ ਭਾਈ ਮੱਘਰ ਦੇ ਮਹੀਨੇ ਵਿੱਚ ਨਾਮ ਜਪਣ ਵਾਲਿਓ, ਤੁਹਾਡਾ ਹੁਣ ਦੁਬਾਰਾ ਜੰਮਣ ਤੇ ਮਰਨ ਨਹੀਂ ਹੋਣਾ। ਜਿੰਨੇ ਇਸ ਮਹੀਨੇ ਚ ਨਾਮ ਜਪੇਗੀ, ਜੋ ਜਪੇਗਾ, ਮੱਘਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀ ਆਹਾ। ਕਿੰਨੀ ਵੱਡੀ ਦਾਤ ਸਾਨੂੰ ਦੇ ਦਿੱਤੀ ਹੈ ਨਾ। ਕਹਿ ਦਿੱਤਾ ਤੇਰਾ ਦੁਬਾਰਾ ਕਦੀ ਜਨਮ ਨਹੀਂ ਹੋਏਗਾ, ਤੂੰ ਜੰਮਣ ਮਰਨ ਦੇ ਚੱਕਰ ਚੋਂ ਮੁਕਤ ਹੋ ਜਾਏਗਾ। ਮੱਘਰ ਦਾ ਮਹੀਨਾ ਚੜ੍ਹੇ ਹੀ ਅੱਜ, ਬਸ ਚੇਤਾ ਰੱਖੀ ਹਰ ਪਲ ਤੈਨੂੰ ਰੱਬ ਚੇਤੇ ਆਏ। ਬਸ ਇਸ ਮਹੀਨੇ ਵਿੱਚ ਕਹੀ ਚੱਲਣੀ ਕਿ ਜਿੱਥੇ ਮਹਾਰਾਜ ਕਹਿੰਦੇ ਆ ਨਾ ਕਿ ਪੂਰਾ ਪ੍ਰਭ ਆਰਾਧਿਆ ਹਨਾ? ਪੂਰਾ ਜਾ ਕਾ ਨਾਉ, ਜੇ ਜਿਹੜਾ ਪਰਮਾਤਮਾ ਪੂਰਾ, ਉਹਦਾ ਨਾਮ ਪੂਰਾ, ਉਹਨੂੰ ਆਰਾਧ। ਤੇ ਜਾਂ ਇਹ ਕਿਹਾ ਕਰ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਜਿੰਨਾ ਉਹਨਾਂ ਨੂੰ ਦਰਗਾਹ ਵਿੱਚ ਥਾਂ ਮਿਲਦੀ ਹੈ। ਗੁਰੂ ਸਾਹਿਬ ਕਿਰਪਾ ਕਰਨ। ਇਸ ਮੱਘਰ ਦੇ ਮਹੀਨੇ ਸਤਿਗੁਰੂ ਜੀ ਦਾ ਇਹ ਉਪਦੇਸ਼ ਹੈ, ਮੱਘਰ ਪ੍ਰਭ ਆਰਾਧਨਾ, ਬਹੁੜ ਨਾ ਜਨਮੜੀਆ। ਗੁਰੂ ਸਾਹਿਬ ਮਿਹਰ ਕਰਨ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਆਓ, 2 ਕੁ ਮਿੰਟ ਆਪਾਂ ਨਾਮ ਜਪਣਾ। ਅੱਜ ਮਹੀਨੇ ਦੀ ਆਰੰਭਤਾ ਹੋਈ ਹੈ ਤੇ ਨਾਮ ਤੇ ਅਸੀਂ ਜ਼ਰੂਰ ਜਪਾਂਗੇ, ਜਪਾਂਗੇ। ਸੋ ਆਓ ਸਾਰੇ ਕਿਰਪਾ ਕਰਿਓ ਜਿੰਨੇ ਤੁਸੀਂ ਜੁੜੇ ਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।